ਸਿਵਲ ਸਰਜਨ ਡਾਕਟਰ ਕਿਰਨਦੀਪ ਕੌਰ ਵੱਲੋਂ ਹਰ ਸ਼ੁੱਕਰਵਾਰ ਡੇਂਗੂ ਤੇ ਵਾਰ ਮੁਹਿੰਮ ਤਹਿਤ ਪੁਲਿਸ ਲਾਈਨ ਅੰਮ੍ਰਿਤਸਰ ਵਿਖੇ ਇੱਕ ਵਿਸ਼ੇਸ਼ ਸਮਾਗਮ ਕਰਵਾਇਆ ਗਿਆ, ਜਿਸ ਦੌਰਾਨ ਸਮੂਹ ਪੁਲਿਸ ਜਵਾਨਾਂ ਨੂੰ ਡੇਂਗੂ ਸੰਬੰਧੀ ਜਾਗਰੂਕ ਕੀਤਾ ਗਿਆ। ਇਸ ਮੌਕੇ ਤੇ ਸਿਵਲ ਸਰਜਨ ਡਾਕਟਰ ਕਿਰਨਦੀਪ ਕੌਰ ਨੇ ਕਿਹਾ ਕਿ ਬਰਸਾਤ ਦੇ ਮੌਸਮ ਵਿੱਚ ਬਹੁਤ ਸਾਰੀਆਂ ਥਾਵਾਂ ਤੇ ਪਾਣੀ ਦਾ ਇਕੱਠਾ ਹੋਣਾ ਸੰਭਾਵਿਕ ਹੈ ਅਤੇ ਮੱਛਰ ਦੀ ਪੈਦਾਵਾਰ ਨੂੰ ਰੋਕਣ ਲਈ ਸਿਹਤ ਵਿਭਾਗ ਦਾ ਸਹਿਯੋਗ ਕਰਦਿਆਂ ਹਫ਼ਤੇ ਦੇ ਹਰ ਸ਼ੁੱਕਰਵਾਰ ਵਾਲੇ ਦਿਨ ਆਪਣੇ ਘਰਾਂ ਵਿੱਚ ਕੂਲਰ, ਫਰਿੱਜ, ਗਮਲੇ, ਟੈਂਕੀ, ਛੱਤ ਤੇ ਪਿਆ ਨਕਾਰਾ ਸਮਾਨ ਆਦਿ ਵਿੱਚ ਪਾਣੀ ਇਕੱਠਾ ਨਾ ਹੋਣ ਦਿੱਤਾ ਜਾਵੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਜ਼ਿਲ੍ਹਾ ਐਪੀਡੈਮੋਲੋਜਿਸਟ ਡਾਕਟਰ ਹਰਜੋਤ ਕੌਰ ਨੇ ਕਿਹਾ ਕਿ ਡੇਂਗੂ ਬੁਖਾਰ ਦੇ ਸ਼ੱਕ ਹੋਣ ਦੀ ਸੂਰਤ ਵਿੱਚ ਤੁਰੰਤ ਸਰਕਾਰੀ ਹਸਪਤਾਲ ਤੋਂ ਫ੍ਰੀ ਚੈੱਕਅਪ ਅਤੇ ਇਲਾਜ ਕਰਵਾਇਆ ਜਾਵੇ। ਇਸ ਮੌਕੇ ਤੇ ਜ਼ਿਲ੍ਹਾ ਐਮਈਆਈਓ ਅਮਰਦੀਪ ਸਿੰਘ ਵੱਲੋਂ ਸਮੂਹ ਪੁਲਿਸ ਸਟਾਫ ਨੂੰ ਡੇਂਗੂ ਦੇ ਸੰਬੰਧ ਵਿੱਚ ਟ੍ਰੇਨਿੰਗ ਦਿੱਤੀ ਗਈ। ਇਸ ਮੌਕੇ ਤੇ ਐਸਆਈ ਸੁਖਵਿੰਦਰ ਸਿੰਘ, ਏਐਸਆਈ ਕਵਲਜੀਤ ਸਿੰਘ, ਹਰਵਿੰਦਰ ਸਿੰਘ, ਪਰਮਜੀਤ ਸਿੰਘ, ਹਰਕਵਲ ਸਿੰਘ, ਰਾਜਿੰਦਰ ਸਿੰਘ, ਕੁਲਦੀਪ ਸਿੰਘ, ਰਣਜੋਤ ਸਿੰਘ, ਰਸ਼ਪਾਲ ਸਿੰਘ ਸਮੇਤ ਸਮੂਹ ਪੁਲਿਸ ਅਧਿਕਾਰੀ ਅਤੇ ਕਰਮਚਾਰੀ ਮੌਜੂਦ ਸਨ।
ਅਸੀਂ ਹਰ ਸ਼ੁੱਕਰਵਾਰ ਡੇਂਗੂ ਤੇ ਵਾਰ ਦੇ ਸੰਬੰਧ ਵਿੱਚ ਅੱਜ ਸਾਨੂੰ ਸਾਰੇ ਉੱਪਰੋਂ ਸ- ਸਿਹਤ ਮੰਤਰੀ ਜੀ ਦੀਆਂ ਹਦਾਇਤਾਂ ਸੀ ਕਿ ਅੱਜ ਸਾਰੇ ਪੁਲਿਸ ਸਟੇਸ਼ਨ ਅਤੇ ਪੁਲਿਸ ਥਾਣਿਆਂ ਵਿੱਚ ਸਾਡੀਆਂ ਟੀਮਾਂ ਜਾ ਕੇ ਉੱਥੇ ਸਾਰੇ ਚੈੱਕ ਕਰਨਗੇ ਤੇ ਡੇਂਗੂ ਦਾ ਲਾਰਵਾ ਲੱਭਣਗੇ, ਜੋ ਕਿ ਅੱਜ ਸਾਡੀ ਟੀਮ ਨੇ ਇਸ police station, civil line police station ਦੇ ਵਿੱਚ ਇੱਕ ਕੂਲਰ ਵਿੱਚੋਂ ਡੇਂਗੂ ਦਾ ਲਾਰਵਾ ਲੱਭ ਵੀ ਲਿਆ ਹੈ ਅਤੇ ਨਾਲ ਹੀ ਬਾਕੀ ਦੇ ਜਿਹੜੇ ਪੁਲਿਸ ਕਰਮਚਾਰੀ ਆ, ਉਹਨਾਂ ਨੂੰ ਸਾਰਿਆਂ ਨੂੰ ਇਹਨਾਂ ਨੇ ਸਮਝਾਇਆ ਹੈ ਕਿ ਇਹਨਾਂ ਨੇ ਮਤ- ਅਹ ਡੇਂਗੂ ਦੇ ਸੰਬੰਧ ਵਿੱਚ ਸਾਰਿਆਂ ਨੂੰ ਟ੍ਰੇਨ ਕੀਤਾ ਗਿਆ। ਲਾਰਵਾ ਲੱਭਣ ਲਈ ਸਭ ਨੂੰ ਹਦਾਇਤ ਕੀਤੀ ਹੈ ਕਿ ਜਿੰਨੇ ਵੀ ਕੂਲਰ ਲੱਗੇ ਹਨ, ਹਰ ਸ਼ੁੱਕਰਵਾਰ ਕੂਲਰ ਦੀ ਸਫਾਈ ਕਰਵਾਈ ਜਾਏ। ਇਸ ਤੋਂ ਇਲਾਵਾ ਜਿੰਨੇ ਵੀ ਕੋਈ ਟੁੱਟੇ ਗਮਲੇ ਜਾਂ ਕੁਝ ਹੋਰ ਜਿਹੜੇ ਪੰਛੀਆਂ ਨੂੰ ਪਾਣੀ ਪਾਉਣ ਵਾਲੇ ਬਾਉਲ ਹੁੰਦੇ ਹੈ, ਉਹ ਸਾਰਿਆਂ ਦੀ ਸਫਾਈ ਕੀਤੀ ਜਾਏ ਤੇ ਉਹਨਾਂ ਵਿੱਚ ਕੋਈ ਖੜਾ ਪਾਣੀ ਪਾਣੀ ਖੜਾ ਨਹੀਂ ਰਹਿਣ ਦੇਣਾ ਚਾਹੀਦਾ। ਔਰ ਨਾਲ ਹੀ ਟੁੱਟੇ ਟਾਇਰ ਜਿਵੇਂ ਹੁੰਦੇ ਹੈ, ਪੁਰਾਣੇ ਟਾਇਰ, ਉਹਨਾਂ ਦੇ ਵਿੱਚ ਵੀ ਪਾਣੀ ਨਹੀਂ ਖੜਾ ਹੋਣਾ ਚਾਹੀਦਾ ਤੇ ਸਫਾਈ ਕਰਵਾਉਣੀ ਚਾਹੀਦੀ ਹੈ।
ਪਹਿਲਾਂ ਤਾਂ ਮੈਂ ਪੰਜਾਬ ਗੌਰਮੈਂਟ ਵੱਲੋਂ ਜਿਹੜੀਆਂ ਹਦਾਇਤਾਂ ਮੈਡੀਕਲ ਅਫਸਰ ਨੂੰ ਹੋਈਆਂ ਨੇ, ਬਹੁਤ ਵਧੀਆ ਗੱਲ ਹੈ, ਕਿਉਂਕਿ ਜੋ ਵੀ ਇਹ ਕਰ ਰਹੇ ਨੇ, ਇਹ ਬਹੁਤ ਵਧੀਆ ਗੱਲ ਹੈ। ਇਸ ਟਾਈਮ ਲੋੜ ਸੀ ਇਸ ਚੀਜ਼ ਦੀ ਜਿਹੜੀ ਇਹ ਸਿਵਲ ਹਸਪੀਟਲ ਤੋਂ ਟੀਮ ਆਈ ਹੈ। ਇਹਦੇ ਲਈ ਬਹੁਤ ਵੱਡੀ ਗੱਲ ਹੈ ਕਿ ਜਿੱਦਾਂ ਸਿਵਲ ਲਾਈਨ ਕਹਿ ਰਹੇ ਆ ਕਿ ਡੇਂਗੂ ਦਾ ਨ- ਲਾਰਵਾ ਲੱਭਿਆ, ਇਹ ਬਹੁਤ ਜਾਨਲੇਵਾ ਹੈ, ਕਿਉਂਕਿ ਸਾਡੇ ਪਿਛਲੇ ਸਮੇਂ ਵਿੱਚ ਡੇਂਗੂ ਜਾਂ ਚਿਕਨਗੁਨੀਆ ਜਾਂ ਕਰੋਨਾ ਦੇ ਟਾਈਮ ਕਿਸ ਤਰ੍ਹਾਂ ਵੀ ਬਿਮਾਰ ਹੋਏ ਲੋਕ, ਕਿਉਂਕਿ ਪੁਲਿਸ ਇਹੋ ਜਿਹੀ ਚੀਜ਼ ਹੈ, ਮੈਡੀਕਲ ਤੇ ਪੁਲਿਸ ਦੋਨੇ ਹੀ ਰਲ ਕੇ ਜਦੋਂ ਚੱਲਦੀਆਂ ਤੇ ਫਤਿਹ ਪ੍ਰਾਪਤ ਕਰਦੀਆਂ। ਮੈਂ ਜਾਣਦਾ ਹਾਂ ਕਿ ਡੇਂਗੂ ਤੇ ਵੀ ਕਾਬੂ ਪਾਉਣਗੇ ਔਰ ਜਿਸ ਤਰ੍ਹਾਂ ਵੀ ਚੱਲ ਰਿਹਾ ਹੈ, ਇਸ ਤੋਂ ਵੱਧ ਚੜ੍ਹ ਕੇ ਹੋਰ ਇਹ ਟੀਮਾਂ ਜਿਹੜੀਆਂ ਵਾ ਲੋਕ ਥਾਣਿਆਂ 'ਚ, ਚੌਂਕੀਆਂ ਜਾਣਗੇ ਔਰ ਹੋ ਸਕਦਾ ਹੈ ਕਿ ਜਿਹੜੇ ਪੁਲਿਸ ਕੁਆਟਰ ਨੇ, ਉਹਨਾਂ ਵਿੱਚ ਵੀ ਇਹਨਾਂ ਦੀਆਂ ਟੀਮਾਂ ਸ਼ੁੱਕਰਵਾਰ ਦੇ ਸ਼ੁੱਕਰਵਾਰ ਆਉਣ ਔਰ ਵਿਜ਼ਿਟ ਕਰਨ। ਜਿੱਥੇ ਕਿਤੇ ਥੋੜ੍ਹਾ ਬਹੁਤ ਲੱਗਦਾ ਹੈ, ਅਸੀਂ ਇਹਨਾਂ ਦੇ ਨਾਲ।